ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਹੈ ਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਸ ਕਮਾਈ ਨੂੰ ਵੀ ਮੁੱਖ ਰੱਖਿਆ ਹੈ, ਜਿੱਥੇ ਸਾਡੀ ਨਿੱਜ ਦੀ ਕਮਾਈ ਖਤਮ ਹੋ ਜਾਂਦੀ ਹੈ, ਜਿੱਥੇ ਸਾਨੂੰ ਇਸ ਮਾਇਆ ਮੋਹ ਤੋਂ ਪਰੇ ਜਾ ਕੇ ਗੁਰੂ ਸਾਹਿਬ ਨੇ ਬਾਣੀ ਦੀ ਸਾਨੂੰ ਮੱਤ ਦਿੱਤੀ ਆ, ਉਸ ਬਾਣੀ ਨੂੰ ਬਚਾਉਣ ਵਾਸਤੇ, ਉਹਦੇ ਇਨਸਾਫ ਵਾਸਤੇ ਅਸੀਂ ਇੱਥੇ ਛੋਟੇ ਵੱਡੇ ਜਿੰਨੇ ਵੀ ਪਰਿਵਾਰਕ ਮੈਂਬਰ ਉਹਨਾਂ ਨੂੰ ਨਾਲ ਲੈ ਕੇ ਪਹੁੰਚਣਾ, ਤਾਂ ਜੋ ਅਸੀਂ ਆਪਣੇ ਇਸ ਇਕੱਠ ਰਾਹੀਂ ਸਰਕਾਰ ਦੇ ਕੰਨ 'ਚ ਆਵਾਜ਼ ਪਾ ਸਕੀਏ ਵੀ ਅਸੀਂ ਇੱਥੇ ਉਹ ਸਮਝ ਕੇ ਨਹੀਂ ਆਏ ਸੀ ਜੋ ਸਾਡੇ ਨਾਲ ਉੱਥੇ ਹੋ ਰਿਹਾ। ਉੱਥੇ ਵੀ ਸਾਨੂੰ ਇਨਸਾਫ ਨਹੀਂ ਤੇ ਇੱਥੇ ਵੀ ਜੇ ਸਾਨੂੰ ਇਨਸਾਫ ਨਹੀਂ ਮਿਲੂਗਾ ਤੇ ਫਿਰ ਅਸੀਂ ਮਨੁੱਖਤਾ ਦੇ ਵਿੱਚ ਕਿੱਥੇ ਦਰਜਾ ਲਈਏ, ਜਿੱਥੇ ਸਾਡਾ ਧਰਮ, ਸਾਡੀ ਕੌਮ ਅਸੀਂ ਸਿਕਿਉਰ ਸਮਝੀਏ, ਅਸੀਂ ਸੇਫ ਸਮਝੀਏ, ਕਿੱਥੇ ਜਾਈਏ ਅਸੀਂ? ਸੋ ਸਾਡਾ ਇੰਨਾ ਕੁ ਫਰਜ਼ ਆ, ਬਾਕੀ ਗੱਲਾਂ ਆਪਾਂ ਉੱਥੇ ਕਰਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਅਦਬੀ ਦੇ ਰੋਸ ਮਾਰਚ ਨੂੰ ਲੈ ਕੇ ਬੇਨਤੀ ਕਰਨ ਲੱਗੇ ਹਾਂ, ਜਿਹੜਾ ਮੈਲਬਨ ਸਿਟੀ ਵਿੱਚ ਫੈਡਰੇਸ਼ਨ ਸਕੁਏਅਰ ਤੋਂ ਲੈ ਕੇ ਲਾਇਬ੍ਰੇਰੀ ਤੱਕ ਰੱਖਿਆ ਗਿਆ। ਇਹ ਦਿਨ ਮੰਗਲਵਾਰ ਦਸ ਤਰੀਕ ਗਿਆਰਾਂ ਵਜੇ ਦੇ ਸਮੇਂ ਮੁਤਾਬਕ ਰੱਖਿਆ ਗਿਆ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਪਹੁੰਚਿਓ ਜ਼ਰੂਰ। ਜਿੱਥੇ ਆਪਾਂ ਚਾਲੀ ਚਾਲੀ ਘੰਟੇ ਆਪਣੇ ਨਿੱਜੀ ਕੰਮ ਵਾਸਤੇ ਦਿੰਦੇ ਆ, ਉੱਥੇ ਗੁਰੂ ਸਾਹਿਬ ਵਾਸਤੇ ਵੀ ਕੋਈ ਇੱਕ ਦੋ ਘੰਟੇ ਆਪਾਂ ਦੇਣੇ ਆ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਹੈ ਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਸ ਕਮਾਈ ਨੂੰ ਵੀ ਮੁੱਖ ਰੱਖਿਆ ਹੈ, ਜਿੱਥੇ ਸਾਡੀ ਨਿੱਜ ਦੀ ਕਮਾਈ ਖਤਮ ਹੋ ਜਾਂਦੀ ਹੈ, ਜਿੱਥੇ ਸਾਨੂੰ ਇਸ ਮਾਇਆ ਮੋਹ ਤੋਂ ਪਰੇ ਜਾ ਕੇ ਗੁਰੂ ਸਾਹਿਬ ਨੇ ਬਾਣੀ ਦੀ ਸਾਨੂੰ ਮੱਤ ਦਿੱਤੀ ਆ, ਉਸ ਬਾਣੀ ਨੂੰ ਬਚਾਉਣ ਵਾਸਤੇ, ਉਹਦੇ ਇਨਸਾਫ ਵਾਸਤੇ ਅਸੀਂ ਇੱਥੇ ਛੋਟੇ ਵੱਡੇ ਜਿੰਨੇ ਵੀ ਪਰਿਵਾਰਕ ਮੈਂਬਰ ਉਹਨਾਂ ਨੂੰ ਨਾਲ ਲੈ ਕੇ ਪਹੁੰਚਣਾ, ਤਾਂ ਜੋ ਅਸੀਂ ਆਪਣੇ ਇਸ ਇਕੱਠ ਰਾਹੀਂ ਸਰਕਾਰ ਦੇ ਕੰਨ 'ਚ ਆਵਾਜ਼ ਪਾ ਸਕੀਏ ਵੀ ਅਸੀਂ ਇੱਥੇ ਉਹ ਸਮਝ ਕੇ ਨਹੀਂ ਆਏ ਸੀ ਜੋ ਸਾਡੇ ਨਾਲ ਉੱਥੇ ਹੋ ਰਿਹਾ। ਉੱਥੇ ਵੀ ਸਾਨੂੰ ਇਨਸਾਫ ਨਹੀਂ ਤੇ ਇੱਥੇ ਵੀ ਜੇ ਸਾਨੂੰ ਇਨਸਾਫ ਨਹੀਂ ਮਿਲੂਗਾ ਤੇ ਫਿਰ ਅਸੀਂ ਮਨੁੱਖਤਾ ਦੇ ਵਿੱਚ ਕਿੱਥੇ ਦਰਜਾ ਲਈਏ, ਜਿੱਥੇ ਸਾਡਾ ਧਰਮ, ਸਾਡੀ ਕੌਮ ਅਸੀਂ ਸਿਕਿਉਰ ਸਮਝੀਏ, ਅਸੀਂ ਸੇਫ ਸਮਝੀਏ, ਕਿੱਥੇ ਜਾਈਏ ਅਸੀਂ? ਸੋ ਸਾਡਾ ਇੰਨਾ ਕੁ ਫਰਜ਼ ਆ, ਬਾਕੀ ਗੱਲਾਂ ਆਪਾਂ ਉੱਥੇ ਕਰਾਂਗੇ। ਪਹੁੰਚਿਓ, ਗੁਰੂ ਸਾਹਿਬ ਭਲੀ ਕਰਨਗੇ। ਆਪਣਾ ਮੁੱਖ ਮਕਸਦ ਲੈ ਕੇ ਪਹੁੰਚਿਓ ਕਿ ਅਸੀਂ ਗੁਰੂ ਜੋ ਸਾਨੂੰ ਸਿਧਾਂਤ ਦਿੱਤੇ ਆ ਉਹਨਾਂ ਦੀ ਬਚਾਉਣ ਖਾਤਰ, ਜੋ ਇੱਥੇ ਵੀ ਸਾਡੇ ਸਿਧਾਂਤ ਉਜੜਨ ਲੱਗੇ ਉਹਨਾਂ ਨੂੰ ਬਚਾਉਣ ਖਾਤਰ ਪਹੁੰਚਣਾ, ਤਾਂ ਜੋ ਅਸੀਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ। ਪ੍ਰਾਪਤ ਸਾਨੂੰ ਗੁਰੂ ਨਾਲ ਜੁੜ ਕੇ ਹੀ ਹੋਣੀਆਂ। ਪਹੁੰਚਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।